ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਆਪਣਾ ਚੈਨਲ ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਆਪਾਂ ਗੱਲ ਕਰਾਂਗੇ ਅੱਜ ਜਿਹੜੀ ਆ ਤੁਸੀਂ ਦਵਾਈ ਦੇਖ ਰਹੇ ਹੋ ਇਹਦੇ ਬਾਰੇ। ਇਹ ਦਵਾਈ ਹੈ ਕਾਹਦੇ ਵਾਸਤੇ ਆ, ਕਿਵੇਂ ਵਰਤੀ ਜਾਂਦੀ ਆ, ਕਿੰਨੀ ਵਰਤੀ ਜਾਂਦੀ ਆ, ਕਿਉਂ ਵਰਤੀ ਜਾਂਦੀ ਆ, ਇਹ ਸਾਰੀਆਂ ਗੱਲਾਂ ਬਾਰੇ ਆਪਾਂ ਗੱਲ ਕਰਾਂਗੇ। ਵੀਡੀਓ 'ਚ ਬਣੇ ਰਹੋ, ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਆਪਣੀ ਜਾਣਕਾਰੀ ਕਿੱਦਾਂ ਦੀ ਲੱਗਦੀ ਆ, ਠੀਕ ਹੈ ਨਾ। ਤੇ ਆਪਣਾ YouTube channel Harjinder Poultry Farm, Facebook ਤੇ ਵੀ ਆਪਣਾ ਚੈਨਲ ਆ, ਤੇ ਤੁਸੀਂ ਆਪਣੇ ਚੈਨਲ ਨੂੰ ਫੋਲੋ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਆਪਣੀ ਵੀਡੀਓ ਦੇਖ ਸਕਣ, ਠੀਕ ਹੈ ਜੀ। ਇਹ ਦਵਾਈ ਦਾ ਤੁਸੀਂ ਨਾਮ ਦੇਖ ਸਕਦੇ ਹੋ, ਪੋਟਾਸ਼ੀਅਮ ਪਰਮੈਂਗਨੇਟ ਤੇ ਇਸ ਦਵਾਈ ਦਾ ਨਾਮ ਆ, ਠੀਕ ਆ। ਕਈ ਲੋਕ ਇਹਨੂੰ ਲਾਲ ਦਵਾਈ ਵੀ ਕਹਿੰਦੇ ਆ। ਇਹ ਦਵਾਈ ਵਰਤੀ ਜਾਂਦੀ ਆ ਜਿਵੇਂ ਕਿ ਜਾਨਵਰਾਂ ਦੇ ਕਿਸੇ ਦੇ ਫਿੰਸੀਆਂ ਹੋ ਗਈਆਂ, ਪਿੱਛੂ ਜੇ ਪੈ ਜਾਂਦੇ ਆ, ਉਹਨਾਂ ਵਾਸਤੇ ਵਰਤੀ ਜਾਂਦੀ ਆ। ਅਤੇ ਕਬੂਤਰਾਂ ਦੇ ਫਿੰਸੀਆਂ ਹੋ ਜਾਂਦੀਆਂ, ਉਹਨਾਂ ਵਾਸਤੇ ਵਰਤੀ ਜਾਂਦੀ ਆ। ਅਤੇ ਹੋਰ ਵੀ ਕਈ ਵਾਰ ਜਿਵੇਂ ਇਨਸਾਨਾਂ ਵਾਸਤੇ ਹੀ ਵਰਤੀ ਜਾਂਦੀ ਹੈ ਇਹ ਦਵਾਈ। ਇਨਸਾਨਾਂ ਦੇ ਕਈ ਵਾਰ ਜਿਵੇਂ ਕੋਈ ਅੱਗ ਲੱਗ ਗਈ ਅਤੇ ਜਾਂ ਕੋਈ ਮਤਲਬ ਜਲ ਗਿਆ ਕਿਤੋਂ, ਕੋਈ ਤੱਤੀ ਚੀਜ਼ ਲੱਗ ਗਈ, ਉਹਦੇ ਵਾਸਤੇ ਵਰਤੀ ਜਾਂਦੀ ਆ। ਫੋੜੇ ਫਿੰਸੀ ਵਾਸਤੇ ਵਰਤੀ ਜਾਂਦੀ ਹੈ ਇਹ ਦਵਾਈ, ਠੀਕ ਹੈ ਨਾ। ਇਹ ਦਵਾਈ ਕੁੱਕੜਾਂ 'ਚ ਵੀ ਵਰਤੀ ਜਾਂਦੀ ਆ। ਜੇ ਜਿਵੇਂ ਅੰਦਰ ਕੁੱਕੜਾਂ ਦੇ ਜੀਅ ਵਗੈਰਾ ਹੁੰਦੇ ਆ, ਹੋਰ ਕਈ ਕੁਛ ਵੀ ਕਹਿ ਲਓ, ਅੰਦਰੋਂ ਜਿਹੜਾ ਇਮਿਊਨ ਸਿਸਟਮ ਆ ਉਹਨੂੰ ਸੈੱਟ ਕਰਦੀ ਆ ਅੰਦਰੋਂ ਇਹ। ਅੰਦਰ ਕੋਈ ਵੀ ਜਿਹੜੇ ਬੈਕਟੀਰੀਆ ਗੇ ਉਹਨੂੰ ਸੈੱਟ ਕਰਦੀ ਆ। ਮਤਲਬ ਕਹਿਣ ਦਾ ਭਾਵ ਵੀ ਬੈਕਟੀਰੀਆ ਨੂੰ ਮਾਰਦੀ ਆ, ਜਿਹੜੇ ਆਪਣੇ ਜਾਨਵਰਾਂ ਨੂੰ ਵੀਕ ਹੋਣ ਦਿੰਦੇ ਆ। ਇਹ ਜਾਨਵਰਾਂ ਦੇ ਜਿਹੜੇ ਕੋਈ ਵੀ ਬੈਕਟੀਰੀਆ ਹੋ ਗਏ, ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਕਹਿ ਸਕਦੇ ਹਾਂ ਆਪਾਂ, ਉਸ ਤਰੀਕੇ ਨੂੰ ਇਹ ਦਵਾਈ ਬਹੁਤ ਲਾਭਦਾਇਕ ਆ। ਤੁਸੀਂ ਇਸ ਦਵਾਈ ਨੂੰ ਪਾਣੀ ਦੇ ਵਿੱਚ ਪਾ ਸਕਦੇ ਹੋ। ਜਿਵੇਂ 8 ਲੀਟਰ ਪਾਣੀ, 8 ਲੀਟਰ ਦੇ ਪਾਣੀ ਦੇ ਵਿੱਚ ਚਮਚੇ ਦੀ ਡੰਡੀ ਨਾਲ ਥੋੜ੍ਹੀ ਜਿਹੀ ਇਹ ਪਾ ਦੇ ਦਵਾਈ, ਲਾਲ ਦਵਾਈ ਕਹਿੰਦੇ ਆ ਇਹਨੂੰ, ਪਾਣੀ ਹੋ ਜੂਗਾ ਬੈਂਗਣੀ ਕਲਰ ਦਾ ਪਾਣੀ ਜਿਹਾ ਹੋ ਜੂ ਲਾਲ ਜਿਹਾ, ਅਤੇ ਉਹ ਤੁਸੀਂ ਇਹਨੂੰ ਦਵਾਈ ਨੂੰ ਪਾ ਸਕਦੇ ਹੋ। 2 ਕੁ ਦਿਨ ਪਾ ਦਿਓ, 15 ਕੁ ਦਿਨਾਂ ਬਾਅਦ ਪਾ ਦੇ, 15-20 ਦਿਨਾਂ ਬਾਅਦ, ਅਤੇ ਤੁਹਾਡੇ ਜਾਨਵਰ ਆ ਜਿਹੜੇ ਤੰਦਰੁਸਤ ਰਹਿਣਗੇ। ਇਹ ਕਬੂਤਰਾਂ ਨੂੰ ਵੀ ਪਾ ਸਕਦੇ ਹੋ, ਮਤਲਬ ਕਿਹੜਾ ਵੀ ਕੋਈ ਜਾਨਵਰ ਆ ਉਹਨੂੰ ਪਾ ਸਕਦੇ ਹੋ, ਠੀਕ ਹੈ ਨਾ। ਫਿੰਸੀਆਂ ਹੋ ਜਾਂਦੀਆਂ ਕਬੂਤਰਾਂ ਦੇ, ਮੁਰਗੀਆਂ ਦੇ ਫਿੰਸੀਆਂ ਹੋ ਜਾਂਦੀਆਂ, ਜਾਂ ਮੁਰਗੀਆਂ ਦੇ ਪਿੱਛੂ ਪੈ ਜਾਂਦੇ ਆ, ਕਬੂਤਰਾਂ ਦੇ ਫੰਘਾਂ 'ਚ ਜੂਆਂ ਪੈ ਜਾਂਦੀਆਂ ਅਤੇ ਉਹਨਾਂ ਵਾਸਤੇ ਸੈੱਟ ਹੈ ਇਹ। ਮੁਰਗੀਆਂ ਦੇ ਵੀ ਕਈ ਵਾਰ ਅੱਖਾਂ 'ਚ ਪਾਣੀ ਪੂਣੀ ਜਿਹਾ ਆ ਜਾਂਦਾ, ਉਹਦੇ ਨਾਲ ਮਤਲਬ ਕਹਿਣ ਦਾ ਭਾਵ ਕਿ ਅੰਦਰ ਜਿੰਨੇ ਵੀ ਅੰਦਰ ਬੈਕਟੀਰੀਆ ਜਿਹੜੇ ਮੁਰਗੀਆਂ ਨੂੰ, ਕਬੂਤਰਾਂ ਨੂੰ ਬਿਮਾਰ ਕਰਦੇ ਆ, ਉਹਨਾਂ ਸਾਰਿਆਂ ਵਾਸਤੇ ਇਹ ਦਵਾਈ ਲਾਭਦਾਇਕ ਆ। ਨਾਮ ਤੁਸੀਂ ਦਵਾਈ ਦਾ ਦੇਖ ਸਕਦੇ ਹੋ, ਸਾਰੀ ਵੀਡੀਓ ਵਿੱਚ ਤੁਹਾਨੂੰ ਇਹ ਦੇਖ ਸਕਦੇ ਹੋ। 10 ਕੁ ਰੁਪਈਆਂ ਦੀ ਡੱਬੀ ਆਉਂਦੀ ਆ ਇਹ, ਅਤੇ ਤੁਸੀਂ ਇਹ ਲਿਆ ਕੇ ਆਪਣੇ ਜਾਨਵਰਾਂ ਨੂੰ ਤੰਦਰੁਸਤ ਰੱਖ ਸਕਦੇ ਹੋ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।